ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਪੁਲਿਸ ਨੇ ਕਾਰਾਂ ਦੀਆਂ ਰੇਸਾਂ ਲਾਉਣ ਵਾਲਿਆਂ ਦੀ ਕਸੀ ਲਗਾਮ, ਪੁਲਿਸ ਵੱਲੋਂ ਬਰੈਂਪਟਨ ਤੇ ਮਿਸੀਸਾਗਾ 'ਚ ਇੱਕ ਸੌ ਤੀਹ ਤੋਂ ਵੱਧ ਡਰਾਈਵਰ ਕਾਬੂ। ਸਰੀ 'ਚ ਬਣੇਗਾ South Asian Heritage Museum, City of Surrey ਵੱਲੋਂ ਪਟੀਸ਼ਨ ਤੇ ਦਸਤਖਤ ਦੀ ਅਪੀਲ। ਕੈਨੇਡੀਅਨ ਪ੍ਰੀਮੀਅਰਜ਼ ਪ੍ਰਧਾਨ ਮੰਤਰੀ ਕਾਰਨੀ ਨਾਲ ਕਰਨਗੇ ਮੁਲਾਕਾਤ, ਓਨਟਾਰੀਓ ਦੇ ਹੰਟਸਵਿਲ 'ਚ ਪ੍ਰੀਮੀਅਰਾਂ ਦਾ ਤਿੰਨ ਰੋਜ਼ਾ ਸੰਮੇਲਨ ਆਰੰਭ। ਚੌਵੀ ਦੇਸ਼ਾਂ ਵੱਲੋਂ ਇਜ਼ਰਾਈਲ ਨੂੰ ਜੰਗ ਖਤਮ ਕਰਨ ਦੀ ਅਪੀਲ, ਮਦਦ ਲੈਣ ਗਏ ਫਲਸਤੀਨੀਆਂ ਨੂੰ ਮਾਰਨਾ ਗਲਤ ਦੱਸਿਆ। ਬਰੈਂਪਟਨ ਤੇ ਮਿਸੀਸਾਗਾ ਦੀਆਂ ਸੜਕਾਂ ਤੇ ਕਾਰ ਰੇਸਿੰਗ ਅਤੇ ਸਟੰਟ ਡਰਾਈਵਿੰਗ ਕਰਨ ਵਾਲਿਆਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਪੀਲ ਰੀਜਨਲ ਪੁਲਿਸ ਵੱਲੋਂ ਇੱਕ ਸੌ ਤੀਹ ਤੋਂ ਵੱਧ ਸ਼ੱਕੀਆਂ ਨੂੰ ਕਾਬੂ ਕੀਤਾ ਜਾ ਚੁੱਕਾ ਹੈ ਤੇ ਇੱਕੀ ਸੌ ਤੋਂ ਵੱਧ ਦੋਸ਼ ਆਇਦ ਕੀਤੇ ਗਏ ਨੇ। ਜਾਂਚਕਰਤਾਵਾਂ ਨੇ ਦੱਸਿਆ ਹੈ ਕਿ ਪ੍ਰੋਜੈਕਟ ਇਰੇਜ਼ ਯਾਨੀ ਕਿ Eliminating Racing Activities on Streets Everywhere ਅਧੀਨ ਗ੍ਰੇਟਰ ਟੋਰਾਂਟੋ ਏਰੀਆ 'ਚ ਵੱਖ-ਵੱਖ ਥਾਵਾਂ ਤੇ ਕਾਰਵਾਈ ਦੌਰਾਨ ਗ੍ਰਿਫਤਾਰੀਆਂ ਕੀਤੀਆਂ ਗਈਆਂ। ਮਈ ਅਤੇ ਜੂਨ ਮਹੀਨੇ ਦੌਰਾਨ ਪੀਲ ਰੀਜਨਲ ਪੁਲਿਸ ਨੇ ਤਕਰੀਬਨ ਸੌ ਗੱਡੀਆਂ ਜ਼ਬਤ ਕੀਤੀਆਂ, ਜਦਕਿ ਸਟੰਟ ਡਰਾਈਵਿੰਗ ਦੇ ਛਿਆਸੀ ਅਤੇ ਉੱਚੀ ਆਵਾਜ਼ ਪੈਦਾ ਕਰਨ ਦੇ ਇੱਕ ਸੌ ਪੱਚੀ ਦੋਸ਼ ਆਇਦ ਕੀਤੇ। ਇਸ ਮਾਮਲੇ 'ਚ ਡਰਾਈਵਰ ਨੂੰ ਦੋ ਸੌ ਨੌਂ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾਂਦਿਆਂ ਦੇਖਿਆ ਗਿਆ, ਜਿਸ ਵਿਰੁੱਧ ਸਟੰਟ ਡਰਾਈਵਿੰਗ ਦੇ ਦੋਸ਼ ਲੱਗੇ। ਇਸ ਤੋਂ ਇਲਾਵਾ ਇੱਕ ਡਰਾਈਵਰ ਵੱਲੋਂ ਲਾਲ ਬੱਤੀ ਦੀ ਉਲੰਘਣਾ ਕੀਤੇ ਜਾਣ ਕਰਕੇ ਜਿੱਥੇ ਪਿਕਅਪ ਟਰੱਕ ਨੇ ਟੱਕਰ ਮਾਰ ਦਿੱਤੀ, ਉੱਥੇ ਹੀ ਉਸ ਦੀ ਗੱਡੀ ਮੂਧੀ ਹੋ ਗਈ। ਇਹ ਹਾਦਸਾ ਵੀ ਕਾਰ ਰੇਸਿੰਗ ਕਰਕੇ ਹੀ ਵਾਪਰਿਆ ਹੈ ਤੇ ਕਾਰ ਡਰਾਈਵਰ ਵਿਰੁੱਧ ਖਤਰਨਾਕ ਤਰੀਕੇ ਨਾਲ ਗੱਡੀ ਚਲਾਉਣ, ਸਟੰਟ ਡਰਾਈਵਿੰਗ ਕਰਨ ਅਤੇ ਰੇਸਿੰਗ ਦੇ ਦੋਸ਼ ਆਇਦ ਕੀਤੇ ਗਏ ਨੇ। ਪੀਲ ਪੁਲਿਸ ਦੇ ਡਿਪਟੀ ਚੀਫ ਮਾਰਕ ਐਂਡਰਿਊਜ਼ ਨੇ ਦੱਸਿਆ ਕਿ ਸੜਕਾਂ ਤੇ ਹੋਣ ਵਾਲੀ ਕਾਰ ਰੇਸਿੰਗ ਉੱਥੋਂ ਲੰਘਣ ਵਾਲਿਆਂ ਦੀ ਜਾਨ ਖਤਰੇ 'ਚ ਪਾ ਦਿੰਦੀ ਹੈ। ਪ੍ਰੋਜੈਕਟ ਇਰੇਜ਼ ਵਰਗੇ ਉੱਦਮ ਰਾਹੀਂ ਖਤਰਨਾਕ ਡਰਾਈਵਿੰਗ ਕਰਨ ਵਾਲਿਆਂ ਦੀ ਨਕੇਲ ਕੱਸੀ ਜਾਂਦੀ ਹੈ ਤੇ ਸੜਕਾਂ ਤੇ ਆਵਾਜਾਈ ਸੁਰੱਖਿਅਤ ਬਣਾਉਣ ਦਾ ਹਰ ਸੰਭਵ ਯਤਨ ਕੀਤਾ ਜਾਂਦਾ ਹੈ। ਪੀਲ ਪੁਲਿਸ ਦੇ ਅਫਸਰ ਚੌਵੀ ਘੰਟੇ ਚੌਕਸ ਰਹਿੰਦੇ ਨੇ ਤੇ ਸਟਰੀਟ ਰੇਸਿੰਗ ਜਾਂ ਖਤਰਨਾਕ ਡਰਾਈਵਿੰਗ ਦਾ ਕੋਈ ਤਰੀਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਅਮਰੀਕੀ ਲੀਡਰਸ਼ਿਪ ਨੂੰ ਇਸ ਗੱਲ ਦੀ ਬਹੁਤ ਘੱਟ ਜਾਣਕਾਰੀ ਹੈ ਕਿ ਉਹਨਾਂ ਦੀਆਂ ਟਿੱਪਣੀਆਂ ਕਿੰਨੀਆਂ ਅਪਮਾਨਜਨਕ ਨੇ, ਜਿਵੇਂ ਕਿ canada 'ਚ ਅਮਰੀਕੀ ਰਾਜਦੂਤ ਨੇ ਕਿਹਾ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਮੰਨਦੇ ਨੇ ਕਿ ਅਮਰੀਕੀ ਉਤਪਾਦਾਂ ਦੇ ਬਾਈਕਾਟ ਕਾਰਨ ਕੈਨੇਡੀਅਨਜ਼ ਨਾਲ ਨਜਿੱਠਣਾ ਮੁਸ਼ਕਲ ਅਤੇ ਭੈੜਾ ਹੋ ਗਿਆ ਹੈ। ਈਬੀ ਨੇ ਕਿਹਾ ਕਿ ਕੀ ਉਹ ਸੋਚਦੇ ਨੇ ਕਿ ਜੇ ਰਾਸ਼ਟਰਪਤੀ ਇਹ ਕਹਿੰਦੇ ਨੇ ਕਿ ਤੁਹਾਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਬਣਾਉਣਾ ਚਾਹੁੰਦੇ ਹਾਂ ਜਾਂ ਤੁਹਾਨੂੰ ਆਰਥਿਕ ਤੌਰ ਤੇ ਕੰਗਾਲ ਕਰ ਦੇਣਾ ਚਾਹੁੰਦੇ ਹਾਂ, ਜਦ ਤੱਕ ਤੁਸੀਂ ਅਮਰੀਕਾ ਅੱਗੇ ਝੁਕਦੇ ਨਹੀਂ ਤਾਂ ਕੈਨੇਡੀਅਨਜ਼ ਗਰੁੱਪ ਚੁੱਪ ਰਹਿਣਗੇ।
ਈਬੀ ਨੇ ਇਹ ਗੱਲ ਸੀਬੀਸੀ ਦੇ ਪਾਵਰ ਐਂਡ ਪੋਲਿਟਿਕਸ ਦੌਰਾਨ ਕਹੀ। ਈਬੀ ਤਿੰਨ ਰੋਜ਼ਾ ਪ੍ਰੀਮੀਅਰਜ਼ ਸੰਮੇਲਨ 'ਚ ਸ਼ਾਮਲ ਹੋਣ ਲਈ ਅੰਟੈਰੀਓ ਦੇ ਹੰਟਸਵਿਲ 'ਚ ਹਨ। ਉਹਨਾਂ ਨੇ ਕਿਹਾ ਕਿ ਸਾਫ਼ ਹੈ ਕਿ ਕੈਨੇਡੀਅਨ ਲੋਕ ਇਸ ਗੱਲ ਤੇ ਗੁੱਸੇ 'ਚ ਨੇ। ਅਮਰੀਕੀ ਰਾਜਦੂਤ ਹੌਕਸਟਰਾ ਨੇ ਵਾਸ਼ਿੰਗਟਨ 'ਚ ਸਾਲਾਨਾ Pacific North West Economic Region Foundation ਸੰਮੇਲਨ ਦੌਰਾਨ ਇਹ ਟਿੱਪਣੀ ਕੀਤੀ ਕਿ ਕੈਨੇਡੀਅਨ ਲੋਕ ਅਮਰੀਕਾ ਦੀ ਯਾਤਰਾ ਤੋਂ ਬਚ ਰਹੇ ਨੇ ਤੇ ਅਮਰੀਕੀ ਸ਼ਰਾਬ ਨਹੀਂ ਖਰੀਦ ਰਹੇ। ਕੈਨੇਡੀਅਨ ਪ੍ਰੈਸ ਨੂੰ ਈਬੀ ਦੇ ਦਫ਼ਤਰ ਵੱਲੋਂ ਰਾਜਦੂਤ ਦੀਆਂ ਟਿੱਪਣੀਆਂ ਦੀ ਰਿਕਾਰਡਿੰਗ ਪ੍ਰਦਾਨ ਕੀਤੀ ਗਈ ਸੀ। ਦਫ਼ਤਰ ਨੇ ਕਿਹਾ ਸੀ ਕਿ ਉਹਨੂੰ ਇਹ ਆਡੀਓ ਕਿਸੇ ਅਜਿਹੇ ਵਿਅਕਤੀ ਤੋਂ ਮਿਲੀ ਹੈ ਜੋ ਦਰਸ਼ਕਾਂ 'ਚ ਮੌਜੂਦ ਸੀ। ਈਬੀ ਨੇ ਕਿਹਾ ਕਿ ਰਾਜਦੂਤ ਦੀ ਇਹ ਟਿੱਪਣੀ ਸਾਬਤ ਕਰਦੀ ਹੈ ਕਿ canada ਵੱਲੋਂ ਕੀਤੇ ਜਾ ਰਹੇ ਬਾਈਕਾਟ trump ਉੱਤੇ ਅਸਰ ਕਰ ਰਹੇ ਨੇ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਇਹਨਾਂ ਕੋਸ਼ਿਸ਼ਾਂ ਨੂੰ ਜਾਰੀ ਰੱਖੋ। ਹੌਕਸਟਰਾ ਨੇ ਕਿਹਾ, ਕੈਨੇਡੀਅਨ ਲੋਕ ਯਾਤਰਾ ਨਾ ਕਰਨ, ਇਹ ਉਹਨਾਂ ਦੀ ਆਪਣੀ ਮਰਜ਼ੀ ਹੈ। ਮੈਨੂੰ ਇਹ ਚੰਗਾ ਨਹੀਂ ਲੱਗਦਾ, ਪਰ ਜੇ ਉਹ ਚਾਹੁੰਦੇ ਹਨ ਤਾਂ ਠੀਕ ਹੈ। ਉਹ ਅਮਰੀਕੀ ਸ਼ਰਾਬ ਤੇ ਪਾਬੰਦੀ ਲਾ ਰਹੇ ਨੇ, ਠੀਕ ਹੈ। ਰਾਜਦੂਤ ਨੇ ਇਹ ਟਿੱਪਣੀਆਂ ਇੱਕ ਕਾਨਫਰੰਸ ਸੰਚਾਲਕ ਦੇ ਸਵਾਲ ਦੇ ਜਵਾਬ ਦੇ ਵਿੱਚ ਕੀਤੀਆਂ ਕਿ ਲੋਕਾਂ ਨੂੰ ਦੁਬਾਰਾ ਯਾਤਰਾ ਕਰਨ ਲਈ ਕੀ ਕੀਤਾ ਜਾ ਸਕਦਾ ਹੈ, ਕਿਉਂਕਿ ਵੈਨਕੂਵਰ ਅਤੇ ਸੀਐਟਲ ਵਰਗੇ ਅਗਲੇ ਸਾਲ ਹੋਣ ਵਾਲੇ ਫੀਫਾ ਵਿਸ਼ਵ ਕੱਪ ਦੇ ਹਿੱਸੇ ਵਜੋਂ ਖੇਡਾਂ ਦੀ ਮੇਜ਼ਬਾਨੀ ਕਰਨ ਦੀ ਤਿਆਰੀ ਕਰ ਰਹੇ ਨੇ। ਹੌਕਸਟਰਾ ਨੇ ਅੱਗੇ ਕਿਹਾ, ਇਹੀ ਕਾਰਨ ਹਨ ਕਿ ਰਾਸ਼ਟਰਪਤੀ ਅਤੇ ਉਸ ਦੇ ਕੁਝ ਸਾਥੀ canada ਨੂੰ ਮਤਲਬੀ ਅਤੇ ਭੈੜਾ ਕਹਿੰਦੇ ਨੇ। ਈਬੀ ਨੇ ਕਿਹਾ ਕਿ ਜ਼ਿਆਦਾਤਰ ਆਮ ਅਮਰੀਕੀ ਲੋਕ canada ਨਾਲ ਦੋਸਤੀ ਭਾਵਨਾ ਰੱਖਦੇ ਨੇ। ਉਹ ਲੋਕ ਕਹਿੰਦੇ ਨੇ ਕਿ ਸਾਨੂੰ ਅਫਸੋਸ ਹੈ ਕਿ ਅਸੀਂ ਤੁਹਾਡੇ ਦੋਸਤ ਹਾਂ, ਅਸੀਂ ਗੁਆਂਢੀ ਹਾਂ। trump ਵੱਲੋਂ canada ਤੋਂ ਆਉਣ ਵਾਲੇ ਸਮਾਨ ਤੇ ਭਾਰੀ ਟੈਰਿਫ ਲਗਾਉਣ ਤੋਂ ਬਾਅਦ ਬੀਸੀ ਉਹਨਾਂ ਸੂਬਿਆਂ ਚੋਂ ਇੱਕ ਹੈ ਜਿਨ੍ਹਾਂ ਨੇ ਸਰਕਾਰੀ ਸਟੋਰਾਂ ਤੋਂ ਅਮਰੀਕੀ ਸ਼ਰਾਬ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ ਸੀ। ਇਸੇ ਸਿਲਸਿਲੇ 'ਚ ਕੁਝ ਕੈਨੇਡੀਅਨਜ਼ ਨੇ ਅਮਰੀਕਾ ਯਾਤਰਾਵਾਂ ਦੀਆਂ ਯੋਜਨਾਵਾਂ ਵੀ ਠੱਪ ਕਰ ਦਿੱਤੀਆਂ। ਸਿਟੀ ਆਫ ਸਰੀ ਵੱਲੋਂ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਕੋਲ ਸਾਊਥ ਏਸ਼ੀਅਨ ਭਾਈਚਾਰੇ ਦੀ ਵਿਰਾਸਤ ਬਾਬਤ ਇੱਕ ਮਿਊਜ਼ੀਅਮ ਦੀ ਸਥਾਪਨਾ ਕਰਨ ਦੀ ਵਕਾਲਤ ਕੀਤੀ ਜਾ ਰਹੀ ਹੈ। ਸਰੀ ਮੇਅਰ ਬ੍ਰੈਂਡਾ ਲੌਕ ਦਾ ਕਹਿਣਾ ਹੈ ਕਿ ਸਰੀ ਇਸ ਮਿਊਜ਼ੀਅਮ ਲਈ ਪੂਰੇ ਸੂਬੇ 'ਚ ਇੱਕ ਬਿਹਤਰੀਨ ਥਾਂ ਹੈ, ਕਿਉਂਕਿ ਸ਼ਹਿਰ ਦੀ ਚਾਲੀ ਫੀਸਦ ਆਬਾਦੀ ਸਾਊਥ ਏਸ਼ੀਅਨ ਮੂਲ ਦੀ ਹੈ। ਦੱਸਣਯੋਗ ਹੈ ਕਿ canada 'ਚ ਸਾਊਥ ਏਸ਼ੀਅਨ ਕੈਨੇਡੀਅਨ ਸ਼ਬਦ ਵਿਆਪਕ ਤੌਰ ਤੇ ਵਰਤਿਆ ਜਾਂਦਾ ਹੈ। ਇਸ ਵਿੱਚ ਭਾਰਤੀ, ਪਾਕਿਸਤਾਨੀ, ਬੰਗਲਾਦੇਸ਼ੀ ਤੇ ਨੇਪਾਲੀ ਭਾਈਚਾਰੇ ਦੇ ਲੋਕ ਸ਼ਾਮਲ ਨੇ। ਸਿਟੀ ਆਫ ਸਰੀ ਵੱਲੋਂ ਇਸ ਬਾਬਤ ਇੱਕ ਪਟੀਸ਼ਨ ਵੀ ਸ਼ੁਰੂ ਕੀਤੀ ਗਈ ਹੈ ਤੇ ਵਸਨੀਕਾਂ ਨੂੰ ਅੱਗੇ ਆ ਕੇ ਪਟੀਸ਼ਨ ਤੇ ਦਸਤਖਤ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਸਰੀ ਮੇਅਰ ਬ੍ਰੈਂਡਾ ਲੌਕ ਨੇ ਭਾਈਚਾਰੇ ਨੂੰ ਸਹਿਯੋਗ ਦੇਣ ਦੀ ਬੇਨਤੀ ਕਰਦਿਆਂ ਕਿਹਾ ਕਿ ਸ਼ਹਿਰ 'ਚ ਇਸ ਮਿਊਜ਼ੀਅਮ ਦੇ ਰਾਹੀਂ ਭਾਈਚਾਰਿਆਂ ਦੀਆਂ ਕਹਾਣੀਆਂ ਨੂੰ ਸਾਂਭਿਆ ਜਾ ਸਕੇਗਾ। ਇਹ ਪਟੀਸ਼ਨ ਆਨਲਾਈਨ ਉਪਲਬਧ ਹੈ ਤੇ ਤੀਹ ਅਗਸਤ ਤੱਕ ਇਸ ਤੇ ਦਸਤਖਤ ਕੀਤੇ ਜਾ ਸਕਦੇ ਨੇ। ਸਿਟੀ ਆਫ ਸਰੀ ਦਾ ਦਾਅਵਾ ਹੈ ਕਿ ਇਸ ਸ਼ਹਿਰ ਦੇ ਮਿਊਜ਼ੀਅਮ ਲਈ ਪੂਰੇ ਸੂਬੇ 'ਚ ਸਭ ਤੋਂ ਬਿਹਤਰੀਨ ਥਾਂ ਹੈ, ਕਿਉਂਕਿ ਸ਼ਹਿਰ ਦੇ ਲਗਭਗ ਚਾਲੀ ਫੀਸਦ ਨਿਵਾਸੀ ਦੱਖਣੀ ਏਸ਼ੀਆਈ ਪਿਛੋਕੜ ਵਾਲੇ ਨੇ। ਸਿਟੀ ਮੁਤਾਬਕ ਉਹਨਾਂ ਨੇ ਕਈ ਮੁੱਖ ਥਾਵਾਂ ਦੀ ਪਛਾਣ ਕੀਤੀ ਹੈ ਜਿੱਥੇ ਇਸ ਨੂੰ ਬਣਾਇਆ ਜਾ ਸਕਦਾ ਹੈ। ਸਿਟੀ ਮੁਤਾਬਕ ਸ਼ਹਿਰ ਦੀ ਸੂਬੇ ਦੇ ਹੋਰਨਾਂ ਸ਼ਹਿਰਾਂ ਤੱਕ ਬਿਹਤਰੀਨ ਆਵਾਜਾਈ ਹੋਣ ਕਾਰਨ ਸ਼ਹਿਰ ਪਹਿਲੀ ਪਸੰਦ ਹੋਣਾ ਚਾਹੀਦਾ ਹੈ। ਗੌਰਤਲਬ ਹੈ ਕਿ ਸਰੀ 'ਚ ਹੁੰਦੇ ਨਗਰ ਕੀਰਤਨ 'ਚ canada ਦੇ ਵੱਖ-ਵੱਖ ਸ਼ਹਿਰਾਂ ਤੋਂ ਇਲਾਵਾ ਯੂ ਐਸ ਤੋਂ ਵੀ ਸਿੱਖ ਸੰਗਤ ਸ਼ਮੂਲੀਅਤ ਕਰਦੀ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੇ ਦੋ ਹਜ਼ਾਰ ਸਤਾਰਾਂ 'ਚ ਸਾਊਥ ਏਸ਼ੀਅਨ ਵਿਰਾਸਤ ਬਾਬਤ ਸੂਬੇ 'ਚ ਇੱਕ ਅਜਾਇਬ ਘਰ ਦੇ ਕੰਮ ਨੂੰ ਅੱਗੇ ਵਧਾਉਣ ਲਈ ਵਚਨਬੱਧਤਾ ਜ਼ਾਹਰ ਕੀਤੀ ਸੀ। ਇਹ ਪਹਿਲਕਦਮੀ ਸਾਊਥ ਏਸ਼ੀਅਨ ਸਟੱਡੀਜ਼ ਇੰਸਟੀਚਿਊਟ ਦੀ ਅਗਵਾਈ ਹੇਠ ਪੰਜਾਬੀ ਕੈਨੇਡੀਅਨ ਵਿਰਾਸਤ ਪ੍ਰੋਜੈਕਟ ਅਤੇ ਸਾਊਥ ਏਸ਼ੀਅਨ ਕੈਨੇਡੀਅਨ ਵਿਰਾਸਤ ਪ੍ਰੋਜੈਕਟ ਤੇ ਆਧਾਰਿਤ ਹੈ। ਸੂਬਾਈ ਸਰਕਾਰ ਵੱਲੋਂ ਹਾਲ ਹੀ 'ਚ ਸਾਂਝੀ ਕੀਤੀ ਗਈ ਇੱਕ ਰਿਪੋਰਟ 'ਚ ਵੀ ਮਿਊਜ਼ੀਅਮ ਲਈ ਸਰੀ ਨੂੰ ਪਹਿਲੀ ਪਸੰਦ ਵਜੋਂ ਰੱਖਿਆ ਗਿਆ ਹੈ। ਇਸ ਰਿਪੋਰਟ ਮੁਤਾਬਕ ਸਰੀ ਤੋਂ ਇਲਾਵਾ ਵੈਨਕੂਵਰ ਦੀ ਪੰਜਾਬੀ ਮਾਰਕੀਟ ਜਾਂ ਫਿਰ ਵੈਨਕੂਵਰ ਡਾਊਨਟਾਊਨ ਵੀ ਮਿਊਜ਼ੀਅਮ ਲਈ ਯੋਗ ਥਾਂ ਹੋ ਸਕਦਾ ਹੈ। ਵੈਨਕੂਵਰ ਆਈਲੈਂਡ ਤੇ ਫਰੇਜ਼ਰ ਵੈਲੀ ਇਲਾਕਾ ਵੀ ਵਿਚਾਰ ਅਧੀਨ ਹੈ। ਸ਼ਰਨਜੀਤ ਕੌਰ ਸੰਧਰਾ, ਜੋ ਕਿ ਯੂਨੀਵਰਸਿਟੀ ਆਫ ਫਰੇਜ਼ਰ ਵੈਲੀ 'ਚ ਇਤਿਹਾਸ ਪੜ੍ਹਾਉਂਦੇ ਨੇ ਅਤੇ ਸਾਊਥ ਏਸ਼ੀਅਨ ਸਟੱਡੀਜ਼ ਇੰਸਟੀਚਿਊਟ ਦੀ ਕੋਆਰਡੀਨੇਟਰ ਵੀ ਨੇ, ਦਾ ਕਹਿਣਾ ਹੈ ਕਿ ਭਾਵੇਂ ਕਿ ਮਿਊਜ਼ੀਅਮ ਸਥਾਪਿਤ ਕਰਨ ਦਾ ਵਾਅਦਾ ਚਾਰ ਸਾਲ ਪੁਰਾਣਾ ਹੈ, ਪਰ ਜੇਕਰ ਹੁਣ ਵੀ ਇਸ ਦਾ ਨਿਰਮਾਣ ਇਮਾਨਦਾਰੀ ਤੇ ਭਾਈਚਾਰੇ ਨੂੰ ਧਿਆਨ 'ਚ ਰੱਖ ਕੇ ਕੀਤਾ ਜਾਂਦਾ ਹੈ ਤਾਂ ਇਹ ਇੱਕ ਸਵਾਗਤਯੋਗ ਕਦਮ ਹੋਵੇਗਾ। ਸਰੀ ਇਸ ਮਿਊਜ਼ੀਅਮ ਲਈ ਇੱਕ ਆਦਰਸ਼ ਥਾਂ ਹੋ ਸਕਦੀ ਹੈ, ਪਰ ਇੱਥੇ ਸਵਾਲ ਬਣਦਾ ਹੈ ਕਿ ਇਸ ਸਭ 'ਚ ਕਿਹੜੇ ਲੋਕਾਂ ਦੀ ਸ਼ਮੂਲੀਅਤ ਹੋਵੇਗੀ ਤੇ ਉਹ ਕਿਸ ਤਰ੍ਹਾਂ ਦਾ ਤਜਰਬਾ ਲੈ ਕੇ ਆਉਣਗੇ। ਸਿਟੀ ਆਫ ਸਰੀ ਵੱਲੋਂ ਹਾਲ ਹੀ 'ਚ ਇੱਕ ਐਲਾਨਨਾਮਾ ਜਾਰੀ ਕਰਦਿਆਂ ਤੇਈ ਜੁਲਾਈ ਨੂੰ ਗੁਰੂ ਨਾਨਕ ਨਾਮ ਜਹਾਜ਼ ਯਾਦਗਾਰੀ ਦਿਹਾੜਾ ਮਨਾਉਣ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਬਾਬਾ ਗੁਰਦਿੱਤ ਸਿੰਘ ਨੇ ਸਾਲ ਉੱਨੀ ਸੌ ਚੌਦਾਂ ਦੌਰਾਨ ਇੱਕ ਜਹਾਜ਼, ਜਿਸ ਦਾ ਨਾਮ ਕਾਮਾਗਾਟਾ ਮਾਰੂ ਸੀ, ਕਿਰਾਏ ਤੇ ਲਿਆ ਤੇ ਉਸ ਦਾ ਨਾਮ ਬਦਲ ਕੇ ਗੁਰੂ ਨਾਨਕ ਨਾਮ ਜਹਾਜ਼ ਰੱਖ ਲਿਆ। ਤੇਈ ਮਈ ਉੱਨੀ ਸੌ ਚੌਦਾਂ ਨੂੰ ਇਹ ਜਹਾਜ਼ ਸਮੁੰਦਰੀ ਰਸਤੇ ਰਾਹੀਂ ਵੈਨਕੂਵਰ ਪਹੁੰਚ ਗਿਆ, ਪਰ ਯਾਤਰੀਆਂ ਨੂੰ canada 'ਚ ਉਤਰਨ ਨਹੀਂ ਦਿੱਤਾ ਗਿਆ ਸੀ। ਇਸ ਵਿੱਚ ਵੱਡੀ ਗਿਣਤੀ ਪੰਜਾਬੀ ਮੂਲ ਦੇ ਵਿਅਕਤੀਆਂ ਦੀ ਸੀ। ਦੋ ਮਹੀਨਿਆਂ ਬਾਅਦ ਜਹਾਜ਼ 'ਚ ਸਵਾਰ ਸਾਰੇ ਲੋਕਾਂ ਨੂੰ ਭਾਰਤ ਵਾਪਸ ਪਰਤਣ ਲਈ ਮਜਬੂਰ ਕੀਤਾ ਗਿਆ। ਜਹਾਜ਼ ਦੇ ਵਿੱਚ ਤਿੰਨ ਸੌ ਚਾਲੀ ਸਿੱਖ, ਚੌਵੀ ਮੁਸਲਮਾਨ ਤੇ ਬਾਰਾਂ ਹਿੰਦੂ ਵਿਅਕਤੀ ਸ਼ਾਮਲ ਸਨ। ਇਹਨਾਂ ਵਿਅਕਤੀਆਂ ਕੋਲ ਕੋਈ ਵੀ ਡਾਕਟਰੀ ਸਹਾਇਤਾ, ਭੋਜਨ ਜਾਂ ਪਾਣੀ ਨਹੀਂ ਸੀ। ਇਸ ਸਮੁੰਦਰੀ ਜਹਾਜ਼ ਨੂੰ ਨਸਲਵਾਦੀ ਕਾਨੂੰਨਾਂ ਕਾਰਨ canada 'ਚ ਏਸ਼ੀਅਨ ਪ੍ਰਵਾਸ ਨੂੰ ਘਟਾਉਣ ਦੇ ਉਦੇਸ਼ ਨਾਲ ਵਾਪਸ ਮੁੜਨ ਲਈ ਮਜਬੂਰ ਕੀਤਾ ਗਿਆ ਸੀ। ਭਾਰਤ ਵਾਪਸ ਪਹੁੰਚਣ ਤੇ ਉੱਨੀ ਯਾਤਰੀਆਂ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਦੋ ਹਜ਼ਾਰ ਅੱਠ ਦੌਰਾਨ ਬੀ ਸੀ ਦੀ ਪ੍ਰੋਵਿੰਸ਼ੀਅਲ ਸਰਕਾਰ ਨੇ ਇਸ ਵਿਤਕਰੇ ਲਈ ਰਸਮੀ ਤੌਰ ਤੇ ਮੁਆਫੀ ਮੰਗੀ ਸੀ। ਇਸ ਤੋਂ ਬਾਅਦ ਫੈਡਰਲ ਸਰਕਾਰ ਨੇ ਵੀ ਮੁਆਫੀ ਮੰਗ ਲਈ ਸੀ। canada ਦੇ ਤੇਰਾਂ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਪ੍ਰੀਮੀਅਰਜ਼ ਓਨਟਾਰੀਓ ਦੇ ਸ਼ਹਿਰ ਹੰਟਸਵਿਲ 'ਚ ਤਿੰਨ ਦਿਨਾਂ ਦੀ ਮਹੱਤਵਪੂਰਨ ਮੀਟਿੰਗ ਲਈ ਇਕੱਠੇ ਹੋ ਰਹੇ ਨੇ। ਇਹ ਸ਼ਹਿਰ ਟੋਰਾਂਟੋ ਦੇ ਲਗਭਗ ਦੋ ਸੌ ਵੀਹ ਕਿਲੋਮੀਟਰ ਉੱਤਰ ਵੱਲ ਹੈ। ਇਹ ਬੈਠਕ ਉਦੋਂ ਹੋ ਰਹੀ ਹੈ ਜਦੋਂ canada ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਅਮਰੀਕਾ ਨਾਲ ਵਪਾਰ ਤੇ ਟੈਰਿਫ ਨੂੰ ਲੈ ਕੇ ਚਿੰਤਾ ਦਾ ਮਾਹੌਲ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਧਮਕੀ ਦਿੱਤੀ ਹੈ ਕਿ ਉਹ ਉਹਨਾਂ ਕੈਨੇਡੀਅਨ ਵਸਤਾਂ ਤੇ ਪੈਂਤੀ ਫੀਸਦ ਟੈਰਿਫ ਲਗਾ ਦੇਣਗੇ ਜੋ canada ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੇ ਅਨੁਕੂਲ ਨਹੀਂ ਹਨ।
ਨਿਊਫੰਡਲੈਂਡ ਦੇ ਪ੍ਰੀਮੀਅਰ ਜੌਨ ਹੋਗਨ ਦੇਰੀ ਨਾਲ ਇਸ ਬੈਠਕ 'ਚ ਪਹੁੰਚਣਗੇ, ਕਿਉਂਕਿ ਉਹਨਾਂ ਦੇ ਸੂਬੇ 'ਚ ਜੰਗਲੀ ਅੱਗ ਨੇ ਹਾਲਾਤ ਬੇਕਾਬੂ ਕਰ ਦਿੱਤੇ ਨੇ। ਪ੍ਰਧਾਨ ਮੰਤਰੀ Mark Carney ਪ੍ਰੀਮੀਅਰਜ਼ ਨਾਲ ਮੁਲਾਕਾਤ ਕਰਨਗੇ ਅਤੇ ਅਮਰੀਕਾ ਦੇ ਨਾਲ ਚੱਲ ਰਹੀਆਂ ਵਪਾਰਕ ਗੱਲਾਂ ਬਾਤਾਂ ਬਾਰੇ ਜਾਣਕਾਰੀ ਦੇਣਗੇ। ਪ੍ਰੀਮੀਅਰਜ਼ ਨਾਲ ਕਾਰਨੀ ਦੀ ਮੁਲਾਕਾਤ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਸੂਬਿਆਂ ਤੇ ਫੈਡਰਲ ਸਰਕਾਰ ਵਿਚਕਾਰ ਸਬੰਧ ਠੀਕ ਹੁੰਦੇ ਜਾਪਦੇ ਨੇ। ਜੂਨ 'ਚ ਪ੍ਰੀਮੀਅਰਜ਼ ਨੇ ਕਾਰਨੀ ਨਾਲ ਮੁਲਾਕਾਤ ਕੀਤੀ ਸੀ, ਜਿਸ ਮਗਰੋਂ ਉਹਨਾਂ ਨੇ ਫੈਡਰਲ ਸਰਕਾਰ ਨਾਲ ਏਕਤਾ ਅਤੇ ਵਧੀਆ ਸਹਿਯੋਗ ਦੀ ਗੱਲ ਆਖੀ ਸੀ। ਕਾਰਨੀ ਨੇ ਕਿਹਾ ਕਿ ਇੱਕ ਅਗਸਤ ਤੱਕ ਅਮਰੀਕਾ ਨਾਲ ਨਵਾਂ ਵਪਾਰ ਸਮਝੌਤਾ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ, ਪਰ ਬਿਨਾਂ ਟੈਰਿਫ ਦੇ ਸਮਝੌਤਾ ਹੋਣਾ ਔਖਾ ਹੈ। ਇੱਕ ਅਧਿਐਨ ਅਨੁਸਾਰ canada 'ਚ ਸੂਬਿਆਂ ਦਰਮਿਆਨ ਵਪਾਰ 'ਚ ਜੋ ਰੁਕਾਵਟਾਂ ਹਨ, ਉਹ ਹਰ ਸਾਲ ਤਕਰੀਬਨ ਦੋ ਸੌ ਬਿਲੀਅਨ ਡਾਲਰ ਦਾ ਨੁਕਸਾਨ ਕਰ ਰਹੀਆਂ ਨੇ। ਬੈਠਕ ਦੌਰਾਨ ਅਮਰੀਕਾ ਨਾਲ ਰਿਸ਼ਤੇ, ਅੰਤਰਰਾਸ਼ਟਰੀ ਵਪਾਰ ਅਤੇ ਨਵੇਂ ਬਾਜ਼ਾਰ ਖੋਲ੍ਹਣ ਦੀ ਰਣਨੀਤੀ, ਬਿੱਲ ਸੀ ਫਾਈਵ, ਆਰਕਟਿਕ ਸੁਰੱਖਿਆ, ਜੰਗਲੀ ਅੱਗਾਂ ਤੇ ਐਮਰਜੈਂਸੀ ਪ੍ਰਬੰਧਨ, ਕਾਮਿਆਂ ਦੇ ਸਰਲ ਆਵਾਗੌਣ, ਇਮੀਗ੍ਰੇਸ਼ਨ, ਹੈਲਥ ਕੇਅਰ ਅਤੇ ਲੋਕ ਸੁਰੱਖਿਆ ਵਰਗੇ ਮੁੱਦਿਆਂ ਤੇ ਗੱਲਬਾਤ ਹੋਣ ਦੀ ਉਮੀਦ ਹੈ। canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਅਤੇ ਹੋਰ ਚੌਵੀ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਨੇ ਇੱਕ ਸਾਂਝੇ ਬਿਆਨ ਤੇ ਦਸਤਖਤ ਕੀਤੇ ਨੇ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਗਾਜ਼ਾ 'ਚ ਹੁਣ ਜੰਗ ਖਤਮ ਹੋਣੀ ਚਾਹੀਦੀ ਹੈ। ਇਸ ਸਾਂਝੇ ਬਿਆਨ 'ਚ ਇਜ਼ਰਾਈਲ ਨੂੰ ਫਲਸਤੀਨੀਆਂ ਨੂੰ ਉਜਾੜਨਾ ਬੰਦ ਕਰਨ ਦੀ ਅਪੀਲ ਕੀਤੀ ਗਈ ਹੈ। ਇਸ ਬਿਆਨ ਤੇ ਦਸਤਖਤ ਕਰਨ ਵਾਲਿਆਂ 'ਚ ਫਰਾਂਸ, ਜਾਪਾਨ ਤੇ ਯੂਕੇ ਦੇ ਵਿਦੇਸ਼ ਮੰਤਰੀ ਅਤੇ ਯੂਰਪੀਅਨ ਯੂਨੀਅਨ ਦੇ ਇਨਸਾਫ, ਤਿਆਰੀ ਅਤੇ ਐਮਰਜੈਂਸੀ ਪ੍ਰਬੰਧਨ ਕਮਿਸ਼ਨਰ ਵੀ ਸ਼ਾਮਲ ਨੇ। ਉਹਨਾਂ ਨੇ ਇਜ਼ਰਾਈਲ ਵੱਲੋਂ ਆਮ ਲੋਕਾਂ ਲਈ ਪਹੁੰਚੀ ਸਹਾਇਤਾ ਨੂੰ ਵੰਡਣ ਦੇ ਤਰੀਕੇ ਨੂੰ ਖਤਰਨਾਕ ਦੱਸਿਆ। ਇਸ ਦੇ ਨਾਲ ਹੀ ਉਹਨਾਂ ਨੇ ਹਮਾਸ ਦੀ ਨਿੰਦਾ ਕਰਦਿਆਂ ਕਿਹਾ ਕਿ ਹਮਾਸ ਨੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਤੋਂ ਜੋ ਬੰਦੀ ਬਣਾਏ ਹਨ, ਉਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਅੱਠ ਸੌ ਤੋਂ ਵੱਧ ਫਲਸਤੀਨੀ ਮਦਦ ਲੈਣ ਦੀ ਕੋਸ਼ਿਸ਼ ਦੌਰਾਨ ਮਾਰੇ ਗਏ, ਜੋ ਕਿ ਡਰਾਉਣੀ ਗੱਲ ਹੈ। ਇਹ ਅੰਕੜੇ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰ ਦਫ਼ਤਰ ਵੱਲੋਂ ਦਿੱਤੇ ਗਏ ਨੇ। ਉਹਨਾਂ ਇਹ ਵੀ ਲਿਖਿਆ ਕਿ ਗਾਜ਼ਾ 'ਚ ਆਮ ਲੋਕਾਂ ਦੀ ਤਕਲੀਫ ਆਪਣੇ ਸਿਖਰ ਤੇ ਪਹੁੰਚ ਗਈ ਹੈ। ਇਜ਼ਰਾਈਲ ਸਰਕਾਰ ਵੱਲੋਂ ਰਾਹਤ ਪਹੁੰਚਾਉਣ ਦਾ ਤਰੀਕਾ ਨਾ ਸਿਰਫ ਖਤਰਨਾਕ ਹੈ, ਸਗੋਂ ਇਸ ਨਾਲ ਹਾਲਾਤ ਹੋਰ ਖਰਾਬ ਹੋ ਰਹੇ ਨੇ ਤੇ ਲੋਕਾਂ ਨੂੰ ਇਨਸਾਨੀ ਇੱਜ਼ਤ ਤੋਂ ਵੀ ਸੱਖਣਾ ਕਰ ਰਿਹਾ ਹੈ। ਅਸੀਂ ਮਦਦ ਨੂੰ ਤੁਪਕਾ ਤੁਪਕਾ ਕਰਕੇ ਦੇਣ ਅਤੇ ਖਾਣ ਪੀਣ ਲਈ ਤਰਸ ਰਹੇ ਨਿਰਦੋਸ਼ ਲੋਕਾਂ, ਬੱਚਿਆਂ ਦੀ ਹੱਤਿਆ ਦੀ ਨਿੰਦਾ ਕਰਦੇ ਹਾਂ। ਬਿਆਨ 'ਚ ਇਜ਼ਰਾਈਲੀ ਅਧਿਕਾਰੀਆਂ ਵੱਲੋਂ ਫਲਸਤੀਨੀਆਂ ਨੂੰ ਗਾਜ਼ਾ 'ਚ ਇੱਕੋ ਥਾਂ ਇਕੱਠਾ ਕਰਨ ਦੀ ਯੋਜਨਾ ਦੀ ਵੀ ਨਿੰਦਾ ਕੀਤੀ ਗਈ। ਉਹਨਾਂ ਕਿਹਾ ਕਿ ਲੋਕਾਂ ਨੂੰ ਜ਼ਬਰਨ ਉਜਾੜਨਾ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਹੈ। ਇਸ ਦੇ ਨਾਲ ਉਹਨਾਂ ਨੇ ਇਜ਼ਰਾਈਲ ਵੱਲੋਂ ਫਲਸਤੀਨੀ ਇਲਾਕਿਆਂ 'ਚ ਨਵੇਂ ਬਸੇਰੇ ਬਣਾਉਣ ਦੀ ਯੋਜਨਾ ਦੀ ਵੀ ਵਿਰੋਧਤਾ ਕੀਤੀ, ਖਾਸ ਕਰਕੇ ਵੈਸਟ ਬੈਂਕ ਨੂੰ ਪੂਰਬੀ ਯਰੂਸ਼ਲਮ ਤੋਂ ਵੱਖ ਕਰਨ ਵਾਲੀਆਂ ਕੋਸ਼ਿਸ਼ਾਂ ਦੀ ਨਿੰਦਾ ਕੀਤੀ। ਬਿਆਨ 'ਚ ਕਿਹਾ ਗਿਆ ਕਿ ਇਹ ਦੋ ਮੁਲਕੀ ਹੱਲ ਨੂੰ ਗੰਭੀਰ ਨੁਕਸਾਨ ਪਹੁੰਚਾਏਗਾ। ਨਵੀਂ ਬਸਤੀਆਂ ਦੀਆਂ ਯੋਜਨਾਵਾਂ 'ਚ ਵਾਧਾ ਹੋਇਆ ਹੈ, ਜਿਸ ਨੂੰ canada ਗੈਰ ਕਾਨੂੰਨੀ ਮੰਨਦਾ ਹੈ। ਇਨ੍ਹੀਂ ਦਿਨੀਂ ਫਲਸਤੀਨੀਆਂ ਵਿਰੁੱਧ ਬਸੇਰਿਆਂ ਸੰਬੰਧੀ ਹਿੰਸਾ ਵੀ ਕਾਫੀ ਵਧੀ ਹੈ।
ਇਜ਼ਰਾਈਲ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਓਰੇਨ ਮੋਰਮੋਸਟੀਨ ਨੇ ਕਿਹਾ ਹੈ ਕਿ ਇਹ ਸਾਂਝਾ ਬਿਆਨ ਅਸਲੀਅਤ ਤੋਂ ਦੂਰ ਹੈ ਤੇ ਹਮਾਸ ਲਈ ਗਲਤ ਸੰਦੇਸ਼ ਭੇਜਦਾ ਹੈ। ਉਹਨਾਂ ਨੇ ਕਿਹਾ ਕਿ ਇਹ ਬਿਆਨ ਹਮਾਸ ਤੇ ਬਣੇ ਦਬਾਅ ਨੂੰ ਧਿਆਨ 'ਚ ਨਹੀਂ ਰੱਖਦਾ ਤੇ ਨਾ ਹੀ ਹਮਾਸ ਦੀ ਜ਼ਿੰਮੇਵਾਰੀ ਨੂੰ ਮੰਨਦਾ ਹੈ। ਉਹਨਾਂ ਇਹ ਵੀ ਕਿਹਾ ਕਿ ਜੰਗ ਜਾਰੀ ਰੱਖਣ ਤੇ ਦੋਹਾਂ ਪਾਸਿਆਂ ਦੀ ਤਕਲੀਫ ਲਈ ਸਿਰਫ ਹਮਾਸ ਜ਼ਿੰਮੇਵਾਰ ਹੈ। ਇਸ ਨਾਜ਼ੁਕ ਸਮੇਂ ਜਦ ਗੱਲਬਾਤ ਚੱਲ ਰਹੀ ਹੈ ਤਾਂ ਇਸ ਕਿਸਮ ਦੇ ਬਿਆਨ ਜਾਰੀ ਕਰਨੇ ਠੀਕ ਨਹੀਂ। ਉਧਰ ਸੰਯੁਕਤ ਰਾਸ਼ਟਰ ਕਹਿੰਦਾ ਹੈ ਕਿ ਇਜ਼ਰਾਈਲ ਦੀ ਇਹ ਦਲੀਲ ਕਿ ਮਦਦ ਹਮਾਸ ਕੋਲ ਚਲੀ ਜਾਂਦੀ ਹੈ, ਵੱਡੇ ਪੱਧਰ ਤੇ ਸਹੀ ਨਹੀਂ ਹੈ। ਇਸ ਬਿਆਨ ਨੂੰ Canada, France, U K, Japan, Italy, Ireland, Sweden, Norway, Switzerland, Netherland, Belgium, Austria, New Zealand ਸਮੇਤ ਚੌਵੀ ਦੇਸ਼ਾਂ ਨੇ ਸਾਈਨ ਕੀਤਾ ਹੈ। ਅਮਰੀਕਾ, ਕਤਰ ਅਤੇ ਮਿਸਰ ਨੇ ਇਸ ਬਿਆਨ ਤੇ ਦਸਤਖਤ ਨਹੀਂ ਕੀਤੇ, ਪਰ ਦਸਤਖਤ ਕਰਨ ਵਾਲੇ ਮੰਤਰੀਆਂ ਨੇ ਕਿਹਾ ਕਿ ਉਹ ਇਹਨਾਂ ਦੇਸ਼ਾਂ ਵੱਲੋਂ ਜੰਗ ਰੋਕਣ ਦੀਆਂ ਕੋਸ਼ਿਸ਼ਾਂ ਦੀ ਹਮਾਇਤ ਕਰਦੇ ਨੇ। ਅਮਰੀਕਾ ਤੇ ਜਰਮਨੀ ਹੀ ਜੀ ਸੱਤ ਦੇਸ਼ ਹਨ ਜਿਨ੍ਹਾਂ ਨੇ ਇਸ ਬਿਆਨ ਦਾ ਸਮਰਥਨ ਨਹੀਂ ਕੀਤਾ। ਦਸਤਖਤ ਕਰਨ ਵਾਲੇ ਦੇਸ਼ਾਂ ਨੇ ਅੱਗੇ ਕਿਹਾ ਕਿ ਉਹ ਤੁਰੰਤ ਜੰਗਬੰਦੀ ਦਾ ਸਮਰਥਨ ਕਰਨ ਲਈ ਹੋਰ ਕਾਰਵਾਈ ਕਰਨ ਅਤੇ ਖੇਤਰ 'ਚ ਸ਼ਾਂਤੀ ਲਈ ਇੱਕ ਰਾਜਨੀਤਿਕ ਰਸਤਾ ਸਥਾਪਿਤ ਕਰਨ ਲਈ ਤਿਆਰ ਨੇ। canada 'ਚ ਪਿਛਲੇ ਦਿਨੀ ਲਾਪਤਾ ਹੋਏ ਹਲਕਾ ਭੁਲੱਥ ਦੇ ਨੌਜਵਾਨ ਦੀ ਭੇਤ ਭਰੇ ਹਾਲਾਤ 'ਚ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਏ। ਇਕੱਤਰ ਜਾਣਕਾਰੀ ਅਨੁਸਾਰ ਹਲਕਾ ਭੁਲੱਥ ਦੇ ਪਿੰਡ ਰਾਏਪੁਰ ਪੀਰ ਬਖਸ਼ ਵਾਲਾ ਦਾ ਕਰੀਬ ਅਠਾਈ ਸਾਲਾਂ ਦਾ ਨੌਜਵਾਨ ਦਵਿੰਦਰ ਸਿੰਘ, ਜੋ canada ਦੇ ਸ਼ਹਿਰ ਵਿਨੀਪੈਗ 'ਚ ਰਹਿੰਦਾ ਸੀ ਤੇ ਉੱਥੋਂ ਘਰੇ ਕੰਮ ਤੋਂ ਜਾਣ ਲਈ ਜਦੋਂ ਨਿਕਲਿਆ ਤੇ ਪੰਦਰਾਂ ਜੁਲਾਈ ਤੋਂ ਲਾਪਤਾ ਸੀ, ਜਿਸ ਦੀ ਭਾਲ ਉਸ ਦੇ ਸਾਥੀ ਕਰ ਰਹੇ, ਪਰ ਫੋਨ ਬੰਦ ਹੋਣ ਕਰਕੇ ਕੋਈ ਪਤਾ ਨਹੀਂ ਲੱਗਾ। ਪਰ ਹੁਣ ਪੁਲਿਸ ਨੂੰ ਰੈੱਡ ਰਿਵਰ ਵਿੱਚੋਂ ਲਾਪਤਾ ਹੋਏ ਨੌਜਵਾਨ ਦਵਿੰਦਰ ਸਿੰਘ ਦੀ ਲਾਸ਼ ਮਿਲੀ ਹੈ। ਦਵਿੰਦਰ ਸਿੰਘ ਦੇ ਲਾਪਤਾ ਹੋਣ ਤੋਂ ਲੈ ਕੇ ਮੌਤ ਤੱਕ ਦਾ ਕਾਰਨ ਹਜੇ ਤੱਕ ਸਾਹਮਣੇ ਨਹੀਂ ਆਇਆ। ਜ਼ਿਕਰਯੋਗ ਹੈ ਕਿ ਮ੍ਰਿਤਕ ਨੌਜਵਾਨ ਆਪਣੀ ਵਿਧਵਾ ਮਾਂ ਦਾ ਸਹਾਰਾ ਸੀ ਤੇ ਅਜੇ ਕੁਆਰਾ ਸੀ, ਜਦਕਿ ਉਸ ਦਾ ਇੱਕ ਭਰਾ ਵੀ ਵਿਦੇਸ਼ ਰਹਿੰਦਾ ਹੈ। ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਪਿੰਡ ਰਾਏਪੁਰ ਪੀਰ ਬਖਸ਼ਵਾਲਾ 'ਚ ਸੋਗ ਦੀ ਲਹਿਰ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੈਲਗਰੀ ਵਿਖੇ ਵਾਪਰੇ ਇੱਕ ਹੌਲਨਾਕ ਹਾਦਸੇ ਦੌਰਾਨ ਪੈਦਲ ਰਾਹਗੀਰ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰਨਾਂ ਨੂੰ ਨਾਜ਼ੁਕ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ। ਸ਼ਹਿਰ ਦੇ ਨਾਰਥ ਈਸਟ ਇਲਾਕੇ 'ਚ ਸੋਮਵਾਰ ਸਵੇਰੇ ਤਕਰੀਬਨ ਪੰਜ ਵੱਜ ਕੇ ਪੰਦਰਾਂ ਮਿੰਟ ਤੇ ਹਾਦਸਾ ਵਾਪਰਿਆ, ਜਦੋਂ ਨੀਲੇ ਰੰਗ ਦਾ Ford F ਇੱਕ ਸੌ ਪੰਜਾਹ ਪਿਕਅਪ ਟਰੱਕ ਬਾਵਨ ਸਟਰੀਟ ਤੇ ਗਲਤ ਪਾਸੇ ਜਾ ਰਿਹਾ ਸੀ। ਪਿਕਅਪ ਟਰੱਕ ਨੇ ਸਭ ਤੋਂ ਪਹਿਲਾਂ ਸੜਕ ਪਾਰ ਕਰ ਰਹੇ ਪੈਦਲ ਸ਼ਖਸ ਨੂੰ ਟੱਕਰ ਮਾਰੀ ਤੇ ਫਿਰ ਸਾਹਮਣੇ ਤੋਂ ਆ ਰਹੀ ਜੀਪ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ। ਹਾਦਸੇ ਕਾਰਨ ਇੰਨਾ ਜ਼ਿਆਦਾ ਖੜਕਾ ਹੋਇਆ ਕਿ ਇਲਾਕੇ 'ਚ ਵਸਦੇ ਲੋਕ ਘਰਾਂ ਤੋਂ ਬਾਹਰ ਨਿਕਲ ਆਏ। ਮੌਕੇ ਤੇ ਪੁੱਜੇ ਇੱਕ ਐਡ ਕੋਇਲ ਨੇ ਦੱਸਿਆ ਕਿ ਪਿਕਅਪ ਟਰੱਕ ਮੂਧਾ ਵੱਜ ਗਿਆ, ਜਦਕਿ ਡਰਾਈਵਰ ਅੰਦਰ ਹੀ ਫਸਿਆ ਹੋਇਆ ਸੀ। ਉਸ ਦੀ ਹਾਲਤ ਇੰਨੀ ਨਾਜ਼ੁਕ ਸੀ ਕਿ ਉਹ ਕਿਸੇ ਤੋਂ ਵੀ ਮਦਦ ਨਹੀਂ ਸੀ ਲੈਣੀ ਚਾਹੁੰਦਾ। ਦੂਜੇ ਪਾਸੇ ਪੈਦਲ ਰਾਹਗੀਰ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਕੈਲਗਰੀ ਪੁਲਿਸ ਮੁਤਾਬਕ ਹਾਦਸੇ ਲਈ ਨਸ਼ਾ ਜ਼ਿੰਮੇਵਾਰ ਮਹਿਸੂਸ ਨਹੀਂ ਹੁੰਦਾ, ਪਰ ਹੱਦ ਤੋਂ ਜ਼ਿਆਦਾ ਰਫ਼ਤਾਰ ਇੱਕ ਵੱਡਾ ਕਾਰਨ ਹੋ ਸਕਦੀ ਹੈ। ਸਾਰਜੈਂਟ ਕੋਲਿਨ ਫੋਸਟਰ ਨੇ ਦੱਸਿਆ ਕਿ ਪੈਦਲ ਰਾਹਗੀਰ ਨੂੰ ਟੱਕਰ ਮਾਰਨ ਤੋਂ ਬਾਅਦ ਵੀ ਪਿਕਅਪ ਟਰੱਕ ਦੇ ਡਰਾਈਵਰ ਨੇ ਰਫ਼ਤਾਰ ਘੱਟ ਨਾ ਕੀਤੀ ਅਤੇ ਅੰਤ 'ਚ ਜੀਪ ਨਾਲ ਟੱਕਰ ਹੋ ਗਈ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਹਾਦਸੇ ਨਾਲ ਸੰਬੰਧਿਤ ਕੋਈ ਵੀਡੀਓ ਜਾਂ ਕੋਈ ਹੋਰ ਜਾਣਕਾਰੀ ਹੋਵੇ ਤਾਂ ਉਹ ਜਾਂਚਕਰਤਾਵਾਂ ਨਾਲ ਸੰਪਰਕ ਕਰੇ। ਪੁਲਿਸ ਵੱਲੋਂ ਕੀਤੀ ਜਾ ਰਹੀ ਪੜਤਾਲ ਦੇ ਮੱਦੇਨਜ਼ਰ ਹਾਦਸੇ ਮਗਰੋਂ ਟੈਂਪਲ ਡਰਾਈਵ ਅਤੇ ਬੱਤੀ ਐਵਨਿਊ ਨਾਰਥ ਈਸਟ ਦਰਮਿਆਨ ਆਵਾਜਾਈ ਕਈ ਘੰਟੇ ਬੰਦ ਰਹੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਪੁਲਿਸ ਨੇ ਕਾਰਾਂ ਦੀਆਂ ਰੇਸਾਂ ਲਾਉਣ ਵਾਲਿਆਂ ਦੀ ਕੱਸੀ ਲਗਾਮ। ਪੁਲਿਸ ਵੱਲੋਂ ਬਰੈਂਪਟਨ ਤੇ ਮਿਸੀਸਾਗਾ 'ਚ ਇੱਕ ਸੌ ਤੀਹ ਤੋਂ ਵੱਧ ਡਰਾਈਵਰ ਕਾਬੂ। ਸਰੀ 'ਚ ਬਣੇਗਾ South Asian Heritage Museum, City of Surrey ਵੱਲੋਂ ਪਟੀਸ਼ਨ ਤੇ ਦਸਤਖ਼ਤ ਦੀ ਅਪੀਲ। ਕੈਨੇਡੀਅਨ ਪ੍ਰੀਮੀਅਰਜ਼ ਪ੍ਰਧਾਨ ਮੰਤਰੀ ਕਾਰਨੀ ਨਾਲ ਕਰਨਗੇ ਮੁਲਾਕਾਤ। ਓਨਟਾਰੀਓ ਦੇ ਹੰਟਸਵਿਲ 'ਚ ਪ੍ਰੀਮੀਅਰਾਂ ਦਾ ਤਿੰਨ ਰੋਜ਼ਾ ਸੰਮੇਲਨ ਆਰੰਭ। ਚੌਵੀ ਦੇਸ਼ਾਂ ਵੱਲੋਂ ਇਜ਼ਰਾਈਲ ਨੂੰ ਜੰਗ ਖਤਮ ਕਰਨ ਦੀ ਅਪੀਲ, ਮਦਦ ਲੈਣ ਗਏ ਫਲਸਤੀਨੀਆਂ ਨੂੰ ਮਾਰਨਾ ਗਲਤ ਦੱਸਿਆ। ਇਸ ਦੇ ਨਾਲ ਹੀ ਆਪਣੇ Jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.